ਕਿਵੇਂ ਦੇ ਦੇਉ ਕੀ ਕਰਾਂ ਚਾਹੀਦਾ ਇਹ ਬਹੁਤ ਚੰਗਾ ਪ੍ਰਾਲਾ ਜੀ ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਸੇਵਾ ਸੁਸਾਇਟੀ ਵੱਲੋਂ ਬਰਾੜ ਸਾਹਿਬ ਜਿਹਦੇ ਪ੍ਰਬੰਧਕ ਨੇ ਇਹ ਫ੍ਰੀ ਸਰਵਿਸ ਗਰੀਬਾਂ ਦੇ ਲਈ ਲੰਗਰ ਦਿੱਲੀ ਲਗਾਇਆ ਕਰਨਗੇ ਹੁਸ਼ਿਆਰਪੁਰ ਤੋਂ ਇਹ ਸੰਸਥਾ ਬਿਲੋਂਗ ਕਰਦੀ ਹੈ ਤੇ ਗਰੀਬ ਜਨਤਾ ਦੇ ਲਈ ਆਮ ਜਨਤਾ ਦੇ ਲਈ ਇਹ ਬਹੁਤ ਹੀ ਵਧੀਆ ਪ੍ਰਾਲਾ ਹੈ ਤੇ ਇਨਸਾਨੀਅਤ ਦੇ ਲਈ ਵੀ ਇਹ ਬਹੁਤ ਵਧੀਆ ਹੈ ਇਹਨਾਂ ਵਾਂਗ ਜਿੱਦਾਂ ਇਹ ਸਥਾਨ ਦਿੱਤਾ ਗਿਆ ਵਾ ਇਹ ਟੁਕਵਾ ਸਥਾਨ ਕਿ ਜਨੂੰ ਜਗ੍ਹਾ ਵੀ ਹੋਣੀ ਚਾਹੀਦੀ ਜਉਂ ਕੋਈ ਕੋਈ ਨਾ ਵਤੇ ਇੱਥੇ ਹੋ ਜਗ੍ਹਾ ਰਹੇਗੀ ਹਾਂ ਅਜੇ ਤਾਂ ਇਹਨਾਂ ਨੂੰ ਇਹ ਜਗ੍ਹਾ ਦੇ ਦਿੱਤੀ ਹੈ ਇਸ ਤੋਂ ਵੀ ਵਧੀਆ ਜੇ ਟੁਕਵਾ ਸਥਾਨ ਕਿ ਜਿੱਥੇ ਜ਼ਿਆਦਾ ਪਬਲਿਕ ਆਏਗੀ ਅਸੀਂ ਉਹ ਵੀ ਇਸ ਤੋਂ ਅੱਗੇ ਵਧੀਆ ਲੱਭ ਲਵਾਂਗੇ ਪਰ ਇਹ ਵੀ ਬੜੀ ਐਕਸੈਸੀਬਲ ਜਗ੍ਹਾ ਇੱਥੇ ਸਾਰੇ ਨੂੰ ਪਤਾ ਲੱਗ ਗਿਆ ਹੈ ਜੀ ਇੱਥੇ ਫ੍ਰੀ ਲੰਗਰ ਚੱਲ ਰਿਹਾ ਹੈ ਮਰੀਜ਼ਾਂ ਨੂੰ ਚੋਣਦੀ ਹੈ ਮਰੀਜ਼ਾਂ ਨੂੰ ਹਾਂਜੀ ਹਾਂਜੀ ਬਿਲਕੁਲ ਇਹ ਮਿਆਰੀ ਖਾਣਾ ਬਣਾ ਕੇ ਦੇਣਗੇ ਤੇ ਜਿਹੜੇ ਮਰੀਜ਼ ਇੱਥੇ ਐਮਸੀਐਚ ਵਾਰਡ ਚ ਆਣ ਜਾਂ ਐਮਰਜੈਂਸੀ ਜਾਂ ਜਾਂ ਉਹ ਵਧੀਆ ਤਰੀਕੇ ਦਾ ਪੋਸ਼ਟਿਕ ਖਾਣਾ ਦੇਣਗੇ ਤੇ ਉਹਨਾਂ ਦੇ ਲਈ ਬਹੁਤ ਵਧੀਆ ਰਹੇਗਾ। ਨਹੀਂ ਦੇਖਿਆ ਖਾਣਾ ਲੈ ਗਿਆ ਸੀ ਲੰਗਰ ਦੀ। ਹਾਂਜੀ ਕਿੱਥੋਂ ਗੱਡੀ ਆਉਂਦੀ ਹੈ ਤੇ ਕੀ ਜੀ ਧੰਗੁਰੂ ਰਾਮਦਾਸ ਲੰਗਰ ਛੇਵਾ ਪੌਰ ਹਿਰਨ ਹਿਆਰਪੁਰ ਤੋਂ ਗੱਡੀ ਆਉਂਦੀ ਹੈ ਜੀ। ਇਹ ਸੰਸਥਾ ਦੀਆਂ ਗੱਡੀਆਂ ਪੂਰੇ ਪੰਜਾਬ 'ਚ ਚੱਲਦੀਆਂ ਜੀ। ਜਿੱਦਾਂ ਸਾਡੀਆਂ ਦੋ ਰਸੋਈਆਂ ਨੇ ਇੱਕ ਮਾਲਵੇ ਦੇ ਵਿੱਚ ਨੇ ਮੁਕਸਰ ਸਾਹਿਬ ਉਧਰੋਂ ਫਾਜਲਕਾ ਹਬੌਰ ਮਲੋੜ ਮੁਕਸਰ ਚੱਲਦੀਆਂ ਸੰਗਰੂਰ ਮਾਨਸਾ ਇਧਰੋਂ ਮਾਝਾ ਦੋਆਵਾ ਪੂਰਾ ਕਵਰ ਆ ਜੀ। ਤੇ ਅੱਜ ਅਸੀਂ ਆਪਣੇ ਡਾਕਟਰ ਸਾਹਿਬ ਦੀ ਮੈਨਾਂ ਦੀ ਮਿਹਰਬਾਨੀ ਦੇ ਨਾਲ ਡਾਕਟਰ ਪਟਾ ਸਾਹਿਬ ਜੀ ਨੇ ਬਹੁਤ ਵਧੀਆ ਅਫਸਰ ਨੇ ਇਹਨਾਂ ਨਾਲ ਗੱਲਬਾਤ ਕਰਕੇ ਪਹਿਲਾਂ ਗੱਡੀ ਚਲਾਈ ਜੀ ਬੰਦ ਹੋ ਗਈ ਕੁਝ ਕਾਰਨਾ ਕਰਕੇ ਤੇ ਅੱਜ ਇਹਨਾਂ ਨਾਲ ਅਸੀਂ ਮਿਲ ਕੇ ਤੇ ਇਹਨਾਂ ਨੇ ਫਿਰ ਕਹਿੰਦੇ ਤੂੰ ਸ਼ੁਰੂ ਕਰੋ ਗੱਡੀ ਤੇ ਅਸੀਂ ਇਹਨਾਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਜਿਹੜੇ ਇਨਸਾਨ ਦੇ ਅੰਦਰ ਭਾਵਨਾ ਹੁੰਦੀ ਆ ਜਾਂ ਤਰਸ ਹੁੰਦਾ ਉਹੀ ਬੰਦੇ ਇਦਾਂ ਦੀ ਸੇਵਾ ਚਲਵਾ ਸਕਦੇ ਜਿਨ੍ਹਾਂ ਦੇ ਅੰਦਰ ਦਇਆ ਤਰਸ ਨਹੀਂ ਹੁੰਦਾ ਉਹ ਲੰਗਰ ਨੂੰ ਮਹੱਤਤਾ ਨਹੀਂ ਦਿੰਦੇਗੇ ਇਸ ਕਰਕੇ ਅਸੀਂ ਇਸ ਸਿਵਲ ਸਰਜਨ ਸਾਹਿਬ ਜੀ ਦਾ ਤਰਨ ਤਾਰਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਇਦਾਂ ਹੀ ਇਹ ਸੇਵਾ ਸਾਡੀ ਜਿਹੜੀ ਸ਼ੁਰੂ ਕਰਾਈ ਰੱਖਣ। ਪ੍ਰਭਾਤ ਸਾਹਿਬ ਕਿੰਨੀ ਕਿੰਨੇ ਪ੍ਰਾਣੀਆਂ ਵਾਂਗ ਲੰਗਰ ਸ਼ੱਕ ਪੰਦਾਂ ਜੀ ਬਲਕਿ ਇਹ ਸਾਡਾ ਹਾਂਜੀ ਇਹ ਘਰ ਤੋਂ ਘਰ ਭਾਵੇਂ 5000 ਬੰਦਾ ਹੋਵੇ ਭਾਵੇਂ 2000 ਹੋਵੇ ਭਾਵੇਂ 3000 ਜਿੰਨੀ ਲੋੜ ਹੋਊਗੀ ਉੰਨਾ ਹੀ ਲੰਗਰ ਆਈ ਜਾਂਦਾ। ਅੱਛਾ ਜੀ ਆਈ ਜਾਂਦਾ। ਹਾਂਜੀ ਹਾਂਜੀ। ਸਵੇਰੇ ਫਿਰ ਕਿੰਨੇ ਵੇਲੇ ਚੱਲਦੀ ਹੈ? ਉਤੋਂ ਸਵੇਰੇ ਸਾਡੀ ਗੱਡੀ 8 ਵਜੇ ਚੱਲ ਪੈਂਦੀ ਹੈ ਜੀ। ਹਾਂਜੀ। ਤੇ ਲਗਭਗ 10:30 10 ਵੇ ਟ੍ਰੈਫਿਕ ਕਰਕੇ 10:30 10:30 ਪਹੁੰਚ ਜਾਂਦੀ ਹੈ ਜ ਤਾਰਨ ਤਾਰਨ ਨਵੰਬਰ ਸਰ ਹੋਵੇ ਗਰਦਾਸਪੁਰ ਤੇ ਜਲੰਧਰ ਹੋਵੇ ਨਕੋਦਰ ਹੋਵੇ ਹਰ ਇੱਕ ਜਗ੍ਹਾ ਤੇ ਗੱਡੀਆਂ ਜਾਂਦੀਆਂ ਇਹ ਵੀ ਬਰਾੜ ਸਾਹਿਬ ਜਿਹਦਾ ਪਲਾਣਾ ਚੱਲਦਾ ਵੀ ਇਹ ਕਿੰਨਾ ਮੈਨੂੰ ਚੱਲਦਾ ਸਰ ਇਹ ਜੀ ਸਾਡੇ ਮੇਰੇ ਸਾਡੇ ਬਾਬਾ ਜੀ ਨੇ ਸਰਦਾਰ ਮਨਜੀਤ ਸਿੰਘ ਜੀ ਉਹ ਅਮਰੀਕਾ ਰਹਿੰਦੇ ਨੇ ਉਹਨਾਂ ਦੀ ਸੋਚ ਸੀ ਕਿ ਇਹ ਮਤਲਬ ਵੀ ਲੋੜਵੰਦਾਂ ਤੱਕ ਲੰਗਰ ਪਹੁੰਚਾਉਣ ਦੀ ਤੇ ਉਹਨਾਂ ਦੀ ਸੋਚ ਦੇ ਮੁਤਾਬਕੇ ਅਮਰੀਕਾ ਤੋਂ ਚੱਲ ਰਿਹਾ ਜੀ